ਜਿਨ੍ਹਾਂ ਦੀਆਂ ਲਿਖਤਾਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਈਆਂ ਜਾ ਰਹੀਆਂ, ਉਹਨਾਂ ਦੇ ਉੱਪਰ ਜਿਹੜੇ ਵਿਦਿਆਰਥੀ ਆ ਉਹ ਰਿਸਰਚ ਪੇਪਰ ਲਿਖ ਰਹੇ ਆ। ਉਹ ਇਹਨਾਂ ਨੇ ਪਿੰਡ-ਪਿੰਡ ਵਿੱਚ ਘੁੰਮ ਕੇ ਲੋਕ ਗੀਤ ਇਕੱਤਰ ਕੀਤੇ, ਰਿਕਾਰਡ ਕੀਤੇ।
ਕੋਸ ਰਿਹਾ ਸੀ ਜਦ ਤੂੰ ਉਸ ਨੂੰ ਤੇ ਸੀ ਹੌਕੇ ਭਰਦਾ। ਕੋਸ ਰਿਹਾ ਸੀ ਜਦ ਤੂੰ ਉਸ ਨੂੰ ਤੇ ਸੀ ਹੌਕੇ ਭਰਦਾ।
ਸੱਚ ਤੇ ਝੂਠ ਵਿਚਾਲੇ ਪਰਦਾ ਹੁੰਦਾ ਹੈ, ਸੱਚ ਤੇ ਝੂਠ ਵਿਚਾਲੇ ਪਰਦਾ।
ਮਾਏ ਨੀ ਰੁੱਤ ਕੋਈ ਵੀ ਰਾਸ ਨਾ ਆਈ, ਮਾਏ ਨੀ।
ਕੋਸ਼ਿਸ਼ ਰਹੇ, ਕੋਸ਼ਿਸ਼ ਰਹੇ ਜੁੜੇ ਰਹੀਏ ਆਪਣੇ ਦੋਸਤਾਂ ਨਾਲ, ਉਹਨਾਂ ਦੇ।
ਮਨੁੱਖ ਹੋ ਕੇ ਮਨੁੱਖ ਦੀ ਕਦਰ ਕਰੀਏ, ਮਨੁੱਖ ਤਾਂ
ਤੁਰ ਪਈਏ ਤਾਰਾ ਮੁੱਕ ਹੀ ਜਾਂਦਾ ਤੇ ਬੈਠ ਰਿਹਾ ਨਾ।
ਸਰ, ਅੱਜ ਕੀ ਪ੍ਰੋਗਰਾਮ ਲਿਖਿਆ ਗਿਆ ਤੁਹਾਡੇ ਵੱਲੋਂ bhasha vibhag ਵੱਲੋਂ?
G B C channel ਦਾ ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ, ਜੀ ਆਇਆਂ ਨੂੰ। ਪੰਜਾਬੀ ਸਾਹਿਤ ਸਭਾ ਦੀ ਮੀਟਿੰਗ ਦੇ ਵਿੱਚ ਸਾਰੇ ਦੋਸਤਾਂ ਵੱਲੋਂ ਖੁਸ਼ਾਮਦੀਦ ਤੁਹਾਨੂੰ। ਪੰਜਾਬੀ ਸਾਹਿਤ ਸਭਾ ਹੁਸ਼ਿਆਰਪੁਰ ਅਸਲ 'ਚ ਪਿਛਲੇ ਘੱਟੋ ਘੱਟ ਪੰਜਾਹ ਸਾਲ ਤੋਂ ਵੀ ਵੱਧ ਸਮੇਂ ਤੋਂ, ਉੱਨੀ ਸੌ ਉਣਹੱਤਰ ਤੋਂ ਕਾਰਜਸ਼ੀਲ ਆ ਸਾਹਿਤਕ ਪ੍ਰੋਗਰਾਮਾਂ ਵਾਸਤੇ, ਸੱਭਿਆਚਾਰਕ ਪ੍ਰੋਗਰਾਮਾਂ ਵਾਸਤੇ। ਪੰਜਾਹ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ। ਇਸ ਸਾਰੇ ਸਮੇਂ ਦੇ ਦੌਰਾਨ ਜਿੰਨੀਆਂ ਪੰਜਾਬ ਦੀਆਂ ਇੱਕ ਸੌ ਪੱਚੀ ਸਾਹਿਤ ਸਭਾਵਾਂ ਆ, ਉਹਨਾਂ ਸਾਰੀਆਂ ਸਭਾਵਾਂ ਦੇ ਵਿੱਚੋਂ ਪੰਜਾਬੀ ਸਾਹਿਤ ਸਭਾ ਹੁਸ਼ਿਆਰਪੁਰ ਸਭ ਤੋਂ ਵੱਧ ਐਕਟਿਵ ਆ। ਔਰ ਸਾਡੀ ਇੱਕ ਪਿਰਤ ਆ, ਅਸੀਂ ਹਰ ਮਹੀਨੇ ਇੱਕ ਮੀਟਿੰਗ ਕਰਦੇ ਹਾਂ ਸਾਹਿਤ ਸਭਾ ਦੀ। ਉਸ ਮੀਟਿੰਗ ਦੇ ਵਿੱਚ ਜਿੰਨੇ ਸਾਡੇ ਦੋਸਤ ਆ ਸਾਹਿਤ ਸਭਾ ਦੇ ਮੈਂਬਰ, ਉਹ ਕੱਲੀ ਕੱਲੀ ਆਪਣੀ ਨਜ਼ਮ, ਆਪਣੀ ਕਹਾਣੀ, ਆਪਣੀ ਕਵਿਤਾ ਉਹ ਸੁਣਾਉਂਦੇ ਆ ਅਤੇ ਉਸ ਤੋਂ ਬਾਅਦ ਉਹਦੇ ਉੱਪਰ ਜਿਹੜੇ ਸਾਡੇ ਪ੍ਰਧਾਨਗੀ ਮੰਡਲ 'ਚ ਸਾਥੀ ਬੈਠੇ ਹੁੰਦੇ ਆ, ਉਹ ਆਪਣੀ ਬੇਬਾਕ ਟਿੱਪਣੀ ਦਿੰਦੇ ਆ। ਸੋ ਇਹਦੇ ਨਾਲ ਜਿਹੜੇ ਨਵੇਂ ਲਿਖਾਰੀ ਆ ਜਾਂ ਸਿਖਾਂਦਰੂ ਆ, ਉਹਨਾਂ ਨੂੰ ਹੋਰ ਵੀ ਬਲ ਮਿਲਦਾ। ਅੱਜ ਸਾਡੇ ਕੋਲ ਜਿਹੜਾ ਹੈਗਾ ਇਹ ਸਾਹਿਤ ਸਭਾ ਦੀ ਮੀਟਿੰਗ, ਇੱਕ ਹੋਰ ਗੱਲ ਆ ਵੀ ਸਾਹਿਤ ਸਭਾ ਦੀ ਮੀਟਿੰਗ ਅਸੀਂ ਆਪਣੇ ਘਰਾਂ ਦੇ ਵਿੱਚ ਕਰਾਉਂਦੇ ਹਾਂ। ਉਹਦਾ ਵੱਡਾ ਕਾਰਨ ਇਹ ਆ ਵੀ ਜਿਸ ਘਰ ਦੇ ਵਿੱਚ ਮੀਟਿੰਗ ਰੱਖੀ ਹੁੰਦੀ ਹੈ, ਉਸ ਘਰ ਦੇ ਸਾਰੇ ਮੈਂਬਰ ਵੀ ਇਨਵੋਲਵ ਹੁੰਦੇ ਆ ਸਾਡੇ ਨਾਲ। ਅਤੇ ਇੱਕ ਸਾਡੇ ਕੋਲ ਕੋਈ ਆਪਣਾ ਖਰਚ ਹੈ ਨਹੀਂ ਵੀ ਅਸੀਂ ਕਿਸੇ ਪੈਲਸ ਵਿੱਚ ਕਰ ਸਕੀਏ, ਕਿਸੇ ਹੋਟਲ ਦੇ ਵਿੱਚ ਉਹ ਮੀਟਿੰਗ ਕਰ ਸਕੀਏ। ਸੋ ਉਹ ਸਾਡਾ ਉਹ ਖਰਚ ਵੀ ਬਚਦਾ। ਸੋ ਮੈਂ ਹੋਰ ਜ਼ਿਆਦਾ ਸਮਾਂ ਨਾ ਲਵਾਂ, ਕਿਉਂਕਿ ਜਿਹੜੀ ਅੱਜ ਦੀ ਮੀਟਿੰਗ ਆ ਸਵੇਰ ਦੀ ਤਕਰੀਬਨ ਗਿਆਰਾਂ ਵਜੇ ਤੋਂ ਸ਼ੁਰੂ ਆ, ਉਹਦੇ ਵਿੱਚ ਸਾਡੇ ਬਹੁਤ ਸਾਰੇ ਦੋਸਤ ਆਪਣੀਆਂ ਨਜ਼ਮਾਂ, ਆਪਣੀਆਂ ਕਹਾਣੀਆਂ ਸੁਣਾ ਚੁੱਕੇ ਆ। ਮੈਂ ਚਾਹੁੰਦਾ ਵੀ ਇੱਕ ਤੁਹਾਡੇ ਜੀ ਸੀ ਬੀ ਚੈਨਲ ਦੇ ਨਾਲ ਇੱਕ ਹਲਕੀ ਹਲਕੀ ਜਿਹੜੀ ਇੰਟਰੋਡਕਸ਼ਨ ਆ ਆਪਣੇ ਦੋਸਤਾਂ ਦੀ, ਉਹ ਕਰਵਾ ਦੇਵਾਂ ਤਾਂ ਜ਼ਿਆਦਾ ਵਧੀਆ ਰਹੂਗਾ, ਕਿਉਂਕਿ ਇਹ ਉਹ ਦੋਸਤ ਆ ਜਿਹੜੇ ਪਿਛਲੇ ਤਿੰਨ ਚਾਰ ਦਹਾਕੇ ਤੋਂ ਪੰਜਾਬੀ ਸਾਹਿਤ ਦੇ ਨਾਲ ਜੁੜੇ ਹੋਏ ਆ, ਜਿਨ੍ਹਾਂ ਦੀਆਂ ਲਿਖਤਾਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਈਆਂ ਜਾ ਰਹੀਆਂ, ਉਹਨਾਂ ਦੇ ਉੱਪਰ ਜਿਹੜੇ ਵਿਦਿਆਰਥੀ ਆ ਉਹ ਰਿਸਰਚ ਪੇਪਰ ਲਿਖ ਰਹੇ ਆ।
ਸਕੂਲਾਂ ਦੇ ਪਾਠਕ੍ਰਮ ਦੇ ਵਿੱਚ ਇਹਨਾਂ ਦੋਸਤਾਂ ਦੀਆਂ ਜਿਹੜੀਆਂ ਕਵਿਤਾਵਾਂ ਜਾਂ ਨਜ਼ਮਾਂ ਉਹ ਲੱਗੀਆਂ ਆ। ਸੋ ਮੈਂ ਸਭ ਤੋਂ ਪਹਿਲਾਂ ਸ਼ੁਰੂ ਕਰਦਾ, ਜਿਹੜੇ ਪੰਜਾਬੀ ਸਾਹਿਤ ਸਭਾ ਦੇ ਸਾਡੇ ਇਸ ਇਸ ਟਰਮ ਦੇ ਪ੍ਰਧਾਨ ਨੇ, ਉਹ ਮੇਰੇ ਨਾਲ ਹੀ ਸੱਜੇ ਹੱਥ ਬੈਠੇ ਨੇ, ਸਰਦਾਰ ਜਸਵੀਰ ਸਿੰਘ ਧੀਮਾਨ ਜੀ, ਪੰਜਾਬੀ ਸਾਹਿਤ ਸਭਾ ਦੇ ਪ੍ਰਧਾਨ ਹਨ ਔਰ ਇਹਨਾਂ ਨੇ ਕਵਿਤਾ ਦੇ ਉੱਪਰ ਅੱਠ ਕਿਤਾਬਾਂ ਇਹਨਾਂ ਦੀਆਂ ਛਪ ਚੁੱਕੀਆਂ। ਪਿਛਲੇ ਘੱਟੋ ਘੱਟ ਚਾਰ ਦਹਾਕੇ ਤੋਂ ਇਹ ਕਵਿਤਾ ਦੇ ਨਾਲ, ਸਾਹਿਤ ਦੇ ਨਾਲ ਜੁੜੇ ਹੋ ਆ ਔਰ ਇਹ ਲੰਬਾ ਸਮਾਂ, ਤਿੰਨ ਦਹਾਕੇ ਦਾ ਸਮਾਂ ਇਹਨਾਂ ਨੇ ਭਾਵੇਂ ਕੁਵੈਤ ਦੇ ਵਿੱਚ ਵੀ ਪੰਜਾਬ ਤੋਂ ਬਾਹਰ ਰਹਿ ਕੇ ਗੁਜ਼ਾਰਿਆ, ਪਰ ਫਿਰ ਵੀ ਇਹ ਲਗਾਤਾਰ ਆਪਣੀ ਮਿੱਟੀ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਜੁੜੇ ਰਹੇ। ਸੋ ਉੱਥੇ ਰਹਿ ਕੇ ਵੀ ਇਹਨਾਂ ਦੀਆਂ ਰਚਨਾਵਾਂ ਦੇ ਵਿੱਚੋਂ ਜਿਹੜਾ ਸਾਡੇ ਲੋਕਾਂ ਦੇ ਨਾਲ ਪਿਆਰ ਆ, ਮੁਹੱਬਤ ਆ ਜਾਂ ਭੂ ਹੇਰਵਾ ਆ, ਉਹ ਬਹੁਤ ਗੂੜ੍ਹੇ ਰੂਪ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ। ਮੇਰੇ ਨਾਲ ਹੀ ਇੱਧਰ ਬੈਠੇ ਨੇ ਡਾਕਟਰ ਕਰਮਜੀਤ ਸਿੰਘ ਜੀ, ਇਹ ਪੰਜਾਬੀ ਸਾਹਿਤ ਸਭਾ ਦੇ ਸਰਪ੍ਰਸਤ ਨੇ ਔਰ ਕੁਰੂਕਸ਼ੇਤਰ ਯੂਨੀਵਰਸਿਟੀ ਤੋਂ ਡਾਕਟਰ ਸਾਹਿਬ ਬਤੌਰ ਪੰਜਾਬੀ ਵਿਭਾਗ ਦੇ ਚੇਅਰਮੈਨ ਸੇਵਾ ਮੁਕਤ ਹੋਏ ਆ। ਲੋਕ ਧਾਰਾ ਦੇ ਵੱਡੇ ਵਿਗਿਆਨੀ ਨੇ। ਇੱਕ ਸੌ ਪੱਚੀ ਦੇ ਕਰੀਬ ਵਿਦਿਆਰਥੀ ਇਹਨਾਂ ਕੋਲ ਐਮਫਿਲ ਕਰ ਚੁੱਕੇ ਆ ਔਰ ਚਾਲੀ ਤੋਂ ਉੱਪਰ ਵਿਦਿਆਰਥੀਆਂ ਨੇ ਇਹਨਾਂ ਦੇ ਨਾਲ ਪੀ ਐਚ ਡੀ ਕੀਤੀ ਆ। ਲੋਕ ਧਾਰਾ ਦੇ ਉੱਪਰ ਇਹਨਾਂ ਦਾ ਵੱਡਾ ਕੰਮ ਆ, ਖਾਸ ਕਰਕੇ ਦੁਆਬੇ ਦੇ ਲੋਕ ਗੀਤਾਂ ਦੇ ਉੱਪਰ। ਉਹ ਇਹਨਾਂ ਨੇ ਪਿੰਡ-ਪਿੰਡ ਵਿੱਚ ਘੁੰਮ ਕੇ ਲੋਕ ਗੀਤ ਇਕੱਤਰ ਕੀਤੇ, ਰਿਕਾਰਡ ਕੀਤੇ, ਫਿਰ ਉਹਨਾਂ ਨੂੰ ਲਿਖਤ ਰੂਪ ਦੇ ਵਿੱਚ ਕਿਤਾਬਾਂ ਦੇ ਵਿੱਚ ਲੈ ਕੇ ਆਂਦਾ। ਡਾਕਟਰ ਸਾਹਿਬ ਦੇ ਨਾਲ ਹੀ ਸੁਰਿੰਦਰ ਕੰਗਵੀ ਜੀ ਨੇ, ਜਿਹੜੇ ਪੰਜਾਬੀ ਸਾਹਿਤ ਸਭਾ ਦੇ ਮੁੱਢਲੇ ਮੈਂਬਰਾਂ ਚੋਂ ਨੇ ਔਰ ਇਹਨਾਂ ਨੇ ਕਵਿਤਾ ਤੇ ਗੀਤ ਬਹੁਤ ਕਮਾਲ ਦੇ ਲਿਖੇ ਆ। ਪਿਛਲੇ ਦੋ ਕੁ ਮਹੀਨੇ ਪਹਿਲਾਂ ਅਸੀਂ ਕੰਗਵੀ ਸਾਹਿਬ ਦੀ ਕਿਤਾਬ ਜੰਗਲੀ ਫੁੱਲ ਉਹ ਲੋਕ ਅਰਪਣ ਕੀਤੀ ਆ ਪੰਜਾਬੀ ਸਾਹਿਤ ਸਭਾ ਵੱਲੋਂ ਹੀ, ਉਹਦੇ ਉੱਪਰ ਵੱਡਾ ਸਮਾਗਮ ਹੋਇਆ। ਇਹਨਾਂ ਦੇ ਨਾਲ ਹੀ ਹਰਦਿਆਲ ਹੁਸ਼ਿਆਰਪੁਰੀ ਜੀ ਬੈਠੇ ਹਨ। ਜਦੋਂ ਤੁਸੀਂ ਸਾਡੇ ਇਸ ਸਮਾਗਮ ਦੇ ਵਿੱਚ ਪਹੁੰਚੇ ਤੇ ਹਰਦਿਆਲ ਜੀ ਆਪਣੀ ਇੱਕ ਗਜ਼ਲ ਤਰੰਨਮ ਦੇ ਵਿੱਚ ਸੁਣਾ ਰਹੇ ਸੀ, ਬਹੁਤ ਅੱਛੀ ਗਜ਼ਲ ਗਾਉਂਦੇ ਨੇ, ਆਵਾਜ਼ ਵੀ ਇਹਨਾਂ ਦੀ ਬਹੁਤ ਖੂਬਸੂਰਤ ਆ। ਸੋ ਇਹਨਾਂ ਦੇ ਨਾਲ ਹੀ ਡਾਕਟਰ ਸ਼ਮਸ਼ੇਰ ਮੋਹੀ ਹਨ, ਜਿਨ੍ਹਾਂ ਦੀ ਪੰਜਾਬੀ ਗਜ਼ਲ ਦੇ ਉੱਪਰ ਹੀ ਪੀ ਐਚ ਡੀ ਹੈ ਪੰਜਾਬ ਯੂਨੀਵਰਸਿਟੀ chandigarh ਤੋਂ, ਆਲੋਚਕ ਵੀ ਨੇ ਔਰ ਇਹਨਾਂ ਦੀਆਂ ਚਾਰ ਕਿਤਾਬਾਂ, ਤਿੰਨ ਕਿਤਾਬਾਂ ਗਜ਼ਲਾਂ ਦੀਆਂ, ਇੱਕ ਕਿਤਾਬ ਆਲੋਚਨਾ ਦੀ ਉਹ ਛਪ ਕੇ ਆਈ ਆ। ਜਿਹੜੇ ਪੰਜਾਬੀ ਦੇ ਹੁਣ ਅੱਛੇ ਮੈਗਜ਼ੀਨ ਆ, ਉਹਨਾਂ ਦੇ ਵਿੱਚ ਡਾਕਟਰ ਮੋਹੀ ਦੀਆਂ ਗਜ਼ਲਾਂ ਉਹ ਲੱਗਦੀਆਂ ਰਹਿੰਦੀਆਂ। ਇਸ ਤੋਂ ਇਲਾਵਾ ਜਿਹੜੇ ਹੁਣ ਨਵੇਂ ਨੌਜਵਾਨ ਗਜ਼ਲ ਲਿਖ ਰਹੇ ਆ, ਉਹਨਾਂ ਦੇ ਉੱਪਰ ਡਾਕਟਰ ਸਾਹਿਬ ਦੀਆਂ ਟਿੱਪਣੀਆਂ ਜਾਂ ਇਹਨਾਂ ਦੇ ਰਿਸਰਚ ਪੇਪਰ ਉਹ ਵੀ ਅਕਸਰ ਵੱਡੀਆਂ ਅਖਬਾਰਾਂ ਦੇ ਵਿੱਚ, ਵੱਡੇ ਮੈਗਜ਼ੀਨਾਂ ਦੇ ਵਿੱਚ ਛਪਦੇ ਰਹਿੰਦੇ ਆ। ਇਹਨਾਂ ਦੇ ਨਾਲ ਹੀ ਡਾਕਟਰ ਮੋਹੀ ਹੋਰਾਂ ਦੇ ਨਾਲ ਡਾਕਟਰ ਅਜੀਤ ਸਿੰਘ ਜੱਬਲ ਜੀ ਬੈਠੇ ਨੇ ਔਰ ਇਹ ਕਲਾ ਦੇ ਅਧਿਆਪਕ ਹਨ, ਆਰਟਿਸਟ ਹਨ, ਸਰਕਾਰੀ ਕਾਲਜ ਹੁਸ਼ਿਆਰਪੁਰ ਤੋਂ ਸੇਵਾ ਮੁਕਤ ਹਨ ਔਰ ਇਹਨਾਂ ਦੀਆਂ ਕਲਾ ਕਿਰਤਾਂ ਜਿਹੜੀਆਂ ਕਹਿ ਲਓ ਵੀ ਉਹ ਪੰਜਾਬ ਤੋਂ ਬਾਹਰ ਵੀ ਜਿਹੜੀਆਂ ਜਿਹੜੇ ਵੱਡੇ ਕਲਾ ਕੇਂਦਰ ਆ ਉਹਦੇ ਵਿੱਚ ਸੁਸ਼ੋਭਿਤ ਆ।
ਇਹ ਆਪਣੀ ਗੱਲ ਕਲਮ ਦੇ ਨਾਲੋਂ ਬਰੱਸ਼ ਨਾਲ ਬਹੁਤ ਅੱਛੀ ਤਰ੍ਹਾਂ ਪੇਸ਼ ਕਰਦੇ ਆ ਡਾਕਟਰ ਸਾਹਿਬ। ਡਾਕਟਰ ਸਾਹਿਬ ਦੇ ਨਾਲ ਹੀ ਇਹਨਾਂ ਦੇ ਸ਼ਾਗਿਰਦ, ਜਿਨ੍ਹਾਂ ਨੇ ਇਹਨਾਂ ਦੇ ਕੋਲੋਂ ਕਲਾ ਸਿੱਖੀ ਬੁਰਸ਼ ਨਾਲ, ਰੰਗਾਂ ਦੇ ਨਾਲ, ਡਾਕਟਰ ਦਰਸ਼ਨ ਸਿੰਘ ਜੀ ਬੈਠੇ ਆ। ਡਾਕਟਰ ਦਰਸ਼ਨ ਸਿੰਘ ਹੋਰਾਂ ਦਾ ਪੰਜਾਬੀ ਨਾਵਲ ਦੇ ਵਿੱਚ ਵੱਡਾ ਕੰਮ ਆ, ਚਾਰ ਨਾਵਲ ਇਹਨਾਂ ਦੇ ਛਪ ਚੁੱਕੇ ਆ। ਇਸ ਤੋਂ ਇਲਾਵਾ ਕਵਿਤਾ ਵੀ ਲਿਖਦੇ ਆ। ਅੱਜ ਇਹਨਾਂ ਨੇ ਇੱਕ ਪਹਿਲੀ ਵਾਰੀ ਲੰਬੀ ਕਹਾਣੀ ਪੰਜਾਬੀ ਸਾਹਿਤ ਸਭਾ ਦੇ ਵਿੱਚ ਸੁਣਾਈ ਆ, ਬਿਲਕੁਲ ਵਿਲੱਖਣ ਉਹ ਕਹਾਣੀ ਸੀ, ਆਲੇ ਆਲੇ ਵਿੱਚ ਚਿਰਾਗ। ਉਹ ਸਾਰੇ ਦੋਸਤਾਂ ਨੇ ਉਹ ਕਹਾਣੀ ਸੁਣੀ। ਉਸ ਤੋਂ ਬਾਅਦ ਇਹਨਾਂ ਦੀ ਕਹਾਣੀ ਦੇ ਉੱਪਰ ਚਰਚਾ ਹਾਲੇ ਹੋਣੀ ਬਾਕੀ ਆ। ਦਰਸ਼ਨ ਸਿੰਘ ਦੇ ਨਾਲ ਹੀ ਸਾਡੇ ਦੋਸਤ ਜਸਵੰਤ ਸਿੰਘ ਜੀ ਬੈਠੇ ਹਨ। ਇਹ ਵੀ ਲੰਬਾ ਸਮਾਂ ਕੁਵੈਤ ਦੇ ਵਿੱਚ ਰਹੇ। ਅੱਜ ਬਹੁਤ ਦੇਰ ਬਾਅਦ ਇਹਨਾਂ ਨੇ ਪੰਜਾਬੀ ਸਾਹਿਤ ਸਭਾ ਨਾਲ ਜੁੜਿਓ ਸੀ, ਅੱਜ ਕਾਫੀ ਦੇਰ ਬਾਅਦ ਇਹਨਾਂ ਦੀ ਸ਼ਿਰਕਤ ਹੋਈ ਆ ਸਭਾ ਦੇ ਵਿੱਚ। ਸੋ ਇਹਨਾਂ ਨੇ ਵੀ ਆਪਣੀ ਇੱਕ ਸੱਜਰੀ ਨਜ਼ਮ ਸਾਡੇ ਨਾਲ ਸਾਂਝੀ ਕੀਤੀ। ਸੋ ਜਸਵੰਤ ਸਿੰਘ ਦੇ ਨਾਲ ਹੀ ਮੈਡਮ ਕੇ ਤ੍ਰਿਪਤਾ ਜੀ ਬੈਠੇ ਹਨ, ਪੰਜਾਬੀ ਦੇ ਵੱਡੇ ਕਹਾਣੀਕਾਰਾਂ ਹਨ। ਇਹਨਾਂ ਦੀ ਕਿਤਾਬ ਭਾਵੇਂ ਇੱਕੋ ਹੀ ਛਪੀ ਆ ਪੰਜਾਬੀ ਕਹਾਣੀਆਂ ਦੀ, ਇੱਕ ਦਿਨ, ਪਰ ਉਸ ਕਿਤਾਬ ਨੂੰ ਲੈ ਕੇ ਜਿਹੜਾ ਜਿਹੜੀ ਪੰਜਾਬੀ ਦੇ ਵਿੱਚ ਕਹਾਣੀ ਲਿਖੀ ਜਾ ਰਹੀ ਆ, ਉਹਦੇ ਵਿੱਚ ਮੈਡਮ ਚਰਚਾ ਦਾ ਵਿਸ਼ਾ ਹਨ। ਖਾਸ ਕਰਕੇ ਜਿਹੜੀਆਂ ਸਾਡੀਆਂ ਔਰਤਾਂ ਕਹਾਣੀਕਾਰਾਂ ਹਨ, ਔਰਤਾਂ ਪਹਿਲਾਂ ਤਾਂ ਕਹਾਣੀਆਂ ਲਿਖਦੀਆਂ ਹੀ ਬਹੁਤ ਘੱਟ ਆ, ਔਰ ਜਿਹੜੀਆਂ ਉਹਨਾਂ ਦੇ ਵਿੱਚੋਂ ਦੋ ਚਾਰ ਔਰਤਾਂ ਕਹਾਣੀਆਂ ਲਿਖ ਰਹੀਆਂ, ਉਹਦੇ ਵਿੱਚ ਮੈਡਮ ਤ੍ਰਿਪਤਾ ਦਾ ਵੱਡਾ ਨਾਂ ਹੈ। ਔਰਤ ਸਰੋਕਾਰਾਂ ਦੇ ਨਾਲ ਜੋੜ ਕੇ ਕਿੱਦਾਂ ਗੱਲ ਕਰਨੀ, ਔਰਤ ਦੀ ਮਾਨਸਿਕਤਾ ਨੂੰ ਪੜ੍ਹ ਕੇ, ਔਰਤ ਦੀ ਪੀੜਾ ਨੂੰ ਪੜ੍ਹ ਕੇ ਉਹਦੇ ਦੁਖਾਂਤ ਨੂੰ ਕਿੱਦਾਂ ਆਪਣੀਆਂ ਕਹਾਣੀਆਂ ਦੇ ਵਿੱਚ ਪੇਸ਼ ਕਰਨਾ ਅਤੇ ਉਹਨਾਂ ਕਹਾਣੀਆਂ ਦੇ ਵਿੱਚ ਜਿਹੜੀ ਮਰਦਾਨਗੀ ਧੌਂਸ ਆ ਉਹਨੂੰ ਕਿੱਦਾਂ ਤਹਿਸ ਨਹਿਸ ਕਰਨਾ, ਉਹ ਮੈਡਮ ਤ੍ਰਿਪਤਾ ਦੀਆਂ ਕਹਾਣੀਆਂ ਬੋਲਦੀਆਂ ਹਨ। ਜਿਨ੍ਹਾਂ ਦੇ ਘਰ ਅੱਜ ਮੀਟਿੰਗ ਰੱਖੀ ਹੈ, ਸਾਡੇ ਦੋਸਤ ਮਨਿੰਦਰ ਸਿੰਘ ਹੀਰਾ ਜੀ ਨੇ ਸਾਹਮਣੇ ਲੌਬੀ 'ਚ ਬੈਠੇ। ਮਨਿੰਦਰ ਹੀਰਾ ਜੀ ਹੁਸ਼ਿਆਰਪੁਰ ਦੇ ਵਿੱਚ ਹੀ ਜ਼ਿਲ੍ਹਾ ਉਪ ਕਮਾਂਡਰ ਨੇ ਔਰ ਸਾਹਿਤ ਦੇ ਨਾਲ ਜੁੜੇ ਆ, ਸਾਹਿਤ ਪੜ੍ਹਦੇ ਵੀ ਆ, ਕਵਿਤਾ ਅਤੇ ਗੀਤ ਲਿਖਦੇ ਵੀ ਆ ਅਤੇ ਗਾਉਂਦੇ ਵੀ ਆ। ਮਨਿੰਦਰ ਹੋਣਾ ਦੇ ਵਾਈਫ ਮੈਡਮ ਭੁਪਿੰਦਰ ਜੀ, ਜਿਹੜੇ ਸੀਨੀਅਰ ਸੈਕੰਡਰੀ ਸਕੂਲ ਸ਼ੇਰਗੜ੍ਹ ਦੇ ਵਿੱਚ ਬਤੌਰ ਹਿੰਦੀ ਅਧਿਆਪਕਾ ਕੰਮ ਕਰ ਰਹੇ ਆ, ਔਰ ਇਹ ਵੀ ਜਿਹੜੇ ਹੈ ਕਵਿਤਾ ਲਿਖਦੇ ਆ, ਕਦੀ ਕਦੀ ਲੇਖ ਵੀ ਲਿਖਦੇ ਆ, ਕਹਾਣੀ ਵੀ ਲਿਖਦੇ ਆ। ਮੈਡਮ ਭੁਪਿੰਦਰ ਹੋਰਾਂ ਦੇ ਨਾਲ ਉਹਨਾਂ ਦੇ ਫਾਦਰ ਸਾਹਿਬ ਬੈਠੇ ਹਨ, ਪ੍ਰਿੰਸੀਪਲ ਗੁਰਦਿਆਲ ਸਿੰਘ ਫੁੱਲ, ਜਿਹੜੇ ਅੱਛੀ ਕਵਿਤਾ ਲਿਖਦੇ ਆ ਔਰ ਨਾਲ ਦੀ ਨਾਲ ਗੀਤ ਵੀ ਇਹਨਾਂ ਨੇ ਬਹੁਤ ਸਾਰੇ ਲਿਖੇ ਆ। ਜਿੰਨਾ ਵਧੀਆ ਲਿਖਦੇ ਆ, ਉਹ ਤੋਂ ਜ਼ਿਆਦਾ ਵਧੀਆ ਗੁਰਦਿਆਲ ਸਿੰਘ ਫੁੱਲ ਗਾਉਂਦੇ ਵੀ ਆ ਔਰ ਲਿਖਣ ਪੜ੍ਹਨ ਦੇ ਨਾਲ ਨਾਲ ਇੱਕ ਸਮਾਜਿਕ ਕਾਰਜਕਰਤਾ ਵੀ ਨੇ ਫੁੱਲ ਸਾਹਿਬ। ਫੁੱਲ ਸਾਹਿਬ ਦੇ ਨਾਲ ਹੀ ਸਾਡੇ ਸਾਹਿਤ ਸਭਾ ਦੇ ਪੁਰਾਣੇ ਮੈਂਬਰ, ਕਾਫੀ ਲੰਬੇ ਸਮਾਂ ਸਮੇਂ ਤੋਂ ਐਕਟਿਵ ਆ, ਹਰਵਿੰਦਰ ਸਾਬੀ ਜੀ, ਜਿਹੜੇ ਫੋਟੋ ਫੋਟੋਗ੍ਰਾਫਰ ਦਾ ਕੰਮ ਵੀ ਬਹੁਤ ਅੱਛਾ ਕਰਦੇ ਆ। ਇਹ ਕਵਿਤਾ ਬਹੁਤ ਅੱਛੀ ਲਿਖਦੇ ਆ, ਗਜ਼ਲ ਬਹੁਤ ਵਧੀਆ ਲਿਖਦੇ ਆ। ਵੀ ਸਾਡੇ ਕਾਫੀ ਦੇਰ ਤੋਂ ਸਾਹਿਤ ਸਭਾ ਦੇ ਮੈਂਬਰ ਜਿਹੜੇ ਆ ਉਹ ਐਕਟਿਵ ਨੇ।
ਹਰਵਿੰਦਰ ਹੋਰਾਂ ਦੇ ਨਾਲ ਹੀ ਲੈਕਚਰਾਰ ਲਖਵਿੰਦਰ ਜੀ ਨੇ, ਜਿਹੜੇ ਸੀਨੀਅਰ ਸੈਕੰਡਰੀ ਸਕੂਲ ਪਧਿਆਣਾ ਵਿੱਚ, ਜਿਹੜਾ ਜਲੰਧਰ ਜ਼ਿਲ੍ਹੇ ਦੇ ਵਿੱਚ ਪੈਂਦਾ, ਉੱਥੇ ਪੰਜਾਬੀ ਦੇ ਲੈਕਚਰਾਰ ਨੇ। ਕਵਿਤਾ ਲਿਖਦੇ ਆ, ਗੀਤ ਲਿਖਦੇ ਆ, ਗਾਉਂਦੇ ਵੀ ਬਹੁਤ ਅੱਛੇ ਨੇ। ਔਰ ਲਖਵਿੰਦਰ ਹੋਰਾਂ ਦੇ ਨਾਲ ਹੀ ਤੀਰਥ ਚੰਦ ਸਰੋਆ ਜੀ ਨੇ, ਜਿਹੜੇ ਹੁਸ਼ਿਆਰਪੁਰ ਵਿਖੇ ਹੀ ਜਿਹੜਾ ਕਰ ਵਿਭਾਗ ਹੈ, ਇਨਕਮ ਟੈਕਸ ਵਾਲਾ ਡਿਪਾਰਟਮੈਂਟ ਹੈ ਜੀ I S, ਉਹਦੇ ਵਿੱਚੋਂ ਬਤੌਰ ਈ ਟੀ ਓ ਰਿਟਾਇਰ ਹੋਏ ਆ। ਕਵਿਤਾ ਬਹੁਤ ਅੱਛੀ ਲਿਖਦੇ ਆ, ਗਜ਼ਲ ਬੜੀ ਅੱਛੀ ਕਹਿੰਦੇ ਆ। ਇਹਨਾਂ ਦੇ ਨਾਲ ਹੀ ਸਾਡੇ ਸਾਹਿਤ ਸਭਾ ਦੇ ਮੈਂਬਰ ਨੇ ਇਹ ਸਤੀਸ਼ ਜੀ, ਜਿਹੜੇ ਇਸ ਵਾਰ ਦੀ ਟਰਮ ਦੇ, ਇਸ ਵਾਰ ਦੀ ਟਰਮ ਨਹੀਂ, ਜਦ ਦਾ ਮੈਂ ਸਾਹਿਤ ਸਭਾ ਨਾਲ ਜੁੜਿਆ ਆ ਉਹਦੇ ਸਤੀਸ਼ ਜੀ ਸਾਡੀ ਸਾਹਿਤ ਸਭਾ ਦੇ ਵਿੱਤ ਮੰਤਰੀ ਨੇ, ਵਿੱਤ ਸਕੱਤਰ ਨੇ। ਔਰ ਵੱਡੀ ਗੱਲ ਵੀ ਇਹੋ ਸਾਹਿਤ ਸਭਾ ਨੂੰ ਕਦੀ ਵੀ ਸਾਡੀ ਸਾਹਿਤ ਸਭਾ ਦਾ ਬਜਟ ਘਾਟੇ ਵਿੱਚ ਨਹੀਂ ਗਿਆ ਸਤੀਸ਼ ਹੋਰਾਂ ਦੇ ਕਰਕੇ। ਇੰਨੇ ਵਧੀਆ ਢੰਗ ਦੇ ਨਾਲ ਇਹ ਸਾਡੀ ਸਾਹਿਤ ਸਭਾ ਨੂੰ ਚਲਾਉਂਦੇ ਆ। ਸੋ ਕਾਫੀ ਲੰਬੇ ਸਮੇਂ ਦੇ ਅਸੀਂ ਬੈਠੇ ਹਾਂ। ਮੈਂ ਚਾਹੁੰਦਾ ਕਿ ਅਸੀਂ ਜਿੰਨੇ ਦੋਸਤ ਸਾਡੇ ਰਹਿ ਗਏ ਆ, ਉਹਨਾਂ ਦੀ ਇੱਕ ਇੱਕ ਹਾਜ਼ਰੀ ਤੁਹਾਡੇ ਨਾਲ ਇੱਕ ਛੋਟੀ ਹਾਜ਼ਰੀ ਜ਼ਰੂਰ ਹੋ ਜਾਵੇ। ਸੋ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਡਾਕਟਰ ਮੋਹੀ ਹੋਰਾਂ ਨੂੰ, ਜਿਨ੍ਹਾਂ ਨੇ ਪਹਿਲਾਂ ਇੱਕ ਗਜ਼ਲ ਸਾਨੂੰ ਸੁਣਾਈ ਵੀ ਆ। ਸੋ ਮੈਨੂੰ ਲੱਗਦਾ ਵੀ ਇੱਕ ਦਵਈਆ ਛੰਦ ਦੇ ਵਿੱਚ ਜਿਹੜੀ ਇਹਨਾਂ ਨੇ ਬਹੁਤ ਅੱਛਾ ਲਿਖਦੇ ਆ ਦਵਈਆ ਛੰਦ ਦੇ ਵਿੱਚ। ਸੋ ਮੋਹੀ ਹੋਰਾਂ ਨੂੰ ਗੁਜ਼ਾਰਿਸ਼ ਆ, ਦਵਈਆ ਸੰਦ ਛੰਦ ਵਾਲੀ ਜਿਹੜੀ ਗਜ਼ਲ ਆ, ਇੱਕ ਵਾਰੀ ਫਿਰ ਸਾਡੇ ਨਾਲ ਸਾਂਝੀ ਕਰੋ। ਡਾਕਟਰ ਸ਼ਮਸ਼ੇਰ ਮੋਹੀ ਜੀ।
ਹਾਂਜੀ, ਗਜ਼ਲ ਪੇਸ਼ ਆ ਜੀ ਕਿ ਕੋਸ ਰਿਹਾ ਸੀ ਜਦ ਤੂੰ ਉਸ ਨੂੰ ਤੇ ਸੀ ਹੌਕੇ ਭਰਦਾ। ਕੋਸ ਰਿਹਾ ਸੀ ਜਦ ਤੂੰ ਉਸ ਨੂੰ ਤੇ ਸੀ ਹੌਕੇ ਭਰਦਾ, ਤੈਥੋਂ ਵੱਧ ਪਿਆਸੇ ਥਲ ਤੇ ਸੀ ਉਹ ਬੱਦਲ ਵਰਦਾ।
ਵਾਹ ਜੀ ਵਾਹ।
ਤੈਥੋਂ ਵੱਧ ਪਿਆਸੇ ਥਲ ਤੇ ਸੀ ਉਹ ਬੱਦਲ ਵਰਦਾ। ਤੇ ਸ਼ੇਰ ਹੈ ਕਿ ਤੂੰ ਕਹਿੰਦਾ ਸੀ ਮਰ ਜਾਵਣ ਨੂੰ ਸਿਰ ਮੱਥੇ ਗੱਲ ਤੇਰੀ।
ਹੂੰ
ਤੂੰ ਕਹਿੰਦਾ ਸੀ ਮਰ ਜਾਵਣ ਨੂੰ ਸਿਰ ਮੱਥੇ ਗੱਲ ਤੇਰੀ, ਜਿਉਣ ਤੋਂ ਮੈਨੂੰ ਵਿਹਲ ਨਹੀਂ ਸੀ ਕਿਹੜੇ ਵੇਲੇ ਮਰਦਾ। ਤੂੰ ਕਹਿੰਦਾ ਸੀ ਮਰ ਜਾਵਣ ਨੂੰ ਸਿਰ ਮੱਥੇ ਗੱਲ ਤੇਰੀ, ਜਿਉਣ ਤੋਂ ਮੈਨੂੰ ਵਿਹਲ ਨਹੀਂ ਸੀ ਕਿਹੜੇ ਵੇਲੇ ਮਰਦਾ। ਤੇ ਉਸ ਦਿਨ ਤੋਂ ਮੈਨੂੰ ਆਪਣਾ ਘਰ ਕਾਬਾ ਲੱਗਣ ਲੱਗਾ।
ਵਾਹ ਜੀ ਵਾਹ,
ਉਸ ਦਿਨ ਤੋਂ ਮੈਨੂੰ ਆਪਣਾ ਘਰ ਕਾਬਾ ਲੱਗਣ ਲੱਗਾ, ਪੁੱਛਿਆ ਹੈ ਜਿੱਦਣ ਦਾ ਉਸਨੇ ਰਸਤਾ ਮੇਰੇ ਘਰ ਦਾ। ਪੁੱਛਿਆ ਹੈ ਜਿੱਦਣ ਦਾ ਉਸਨੇ ਰਸਤਾ ਮੇਰੇ ਘਰ ਦਾ। ਤੇ ਮੇਰੇ ਨਾਲੋਂ ਤੇਰਾ ਕਾਰਜ ਨਿਸ਼ਚੇ ਹੀ ਔਖਾ ਹੈ। ਮੇਰੇ ਨਾਲੋਂ ਤੇਰਾ ਕਾਰਜ ਨਿਸ਼ਚੇ ਹੀ ਔਖਾ ਹੈ, ਉਸ ਤੋਂ ਵੱਧ ਢਾਹ ਦੇਵੇਂ ਮੈਨੂੰ ਜਿੰਨਾ ਹਾਂ ਉਹ ਸਰਦਾ।
ਬਹੁਤ ਵਧੀਆ, ਬਹੁਤ ਵਧੀਆ ਜੀ।
ਉਸ ਤੋਂ ਵੱਧ ਢਾਹ ਦੇਵੇਂ ਮੈਨੂੰ ਜਿੰਨਾ ਹਾਂ ਉਹ ਸਰਦਾ। ਤੇ ਆਖਰੀ ਸ਼ੇਰ ਹੈ ਕਿ ਤੈਨੂੰ ਤਾਂ ਦਿਸਦੇ ਵਰਤਾਰੇ ਵੀ ਪੂਰੇ ਨਹੀਂ ਦਿਸਦੇ।
ਹੂੰ
ਤੈਨੂੰ ਤਾਂ ਦਿਸਦੇ ਵਰਤਾਰੇ ਵੀ ਪੂਰੇ ਨਹੀਂ ਦਿਸਦੇ, ਤੂੰ ਕੀ ਜਾਣੇ ਸ਼ਾਇਰ ਮਨ ਵਿੱਚ ਕੀ ਕੁਝ ਹੈ ਵਾਪਰਦਾ। ਤੂੰ ਕੀ ਜਾਣੇ ਸ਼ਾਇਰ ਮਨ ਵਿੱਚ ਕੀ ਕੁਝ ਹੈ ਵਾਪਰਦਾ। ਕੋਸ ਰਿਹਾ ਸੀ ਜਦ ਤੂੰ ਉਸ ਨੂੰ ਤੇ ਸੀ ਹੌਕੇ ਭਰਦਾ, ਤੈਥੋਂ ਵੱਧ ਪਿਆਸੇ ਥਲ ਤੇ ਸੀ ਉਹ ਬੱਦਲ ਵਰਦਾ।
ਬੱਦਲ ਵਾਹ, ਵਾਹ ਜੀ ਵਾਹ।
ਸ਼ੁਕਰੀਆ ਜੀ।
ਡਾਕਟਰ।
ਹੋ ਗਈ ਜੀ, ਬਹੁਤ ਖੂਬ।
ਇੱਕ ਗਜ਼ਲ ਸਾਰਿਆਂ ਦੀ ਨਜ਼ਰ ਹੈ।
ਹਰਦਿਆਲ ਜੀ, ਤਰੰਨਮ ਵਿੱਚ ਸੁਣਾਓ ਤਾਂ ਵਧੀਆ।
ਹਾਂ, ਗਜ਼ਲ ਦਾ ਜੇ ਟਾਈਟਲ ਰੱਖਿਆ ਜਾਵੇ ਤਾਂ ਚੋਟ ਹੈ। ਮੈਂ ਤਰੰਨਮ ਵਿੱਚ ਗਾਉਣ ਦੀ ਕੋਸ਼ਿਸ਼ ਕਰਾਂਗਾ। ਸੱਚ ਤੇ ਝੂਠ ਵਿਚਾਲੇ ਪਰਦਾ ਹੁੰਦਾ ਹੈ, ਸੱਚ ਤੇ ਝੂਠ ਵਿਚਾਲੇ ਪਰਦਾ ਹੁੰਦਾ ਹੈ, ਪੱਥਰ ਕਦ ਪਾਣੀ ਤੇ ਤਰਦਾ ਹੁੰਦਾ ਹੈ, ਪੱਥਰ ਕਦ ਪਾਣੀ ਤੇ ਤਰਦਾ ਹੁੰਦਾ ਹੈ। ਜੇ ਸਾਰੀ ਦੁਨੀਆ ਵਿੱਚ ਖੋਟ ਨਜ਼ਰ ਆਵੇ, ਜੇ ਸਾਰੀ ਦੁਨੀਆ ਵਿੱਚ ਖੋਟ ਨਜ਼ਰ ਆਵੇ, ਆਪਣੀਆਂ ਅੱਖਾਂ ਵਿੱਚ ਗਰਦਾ ਹੁੰਦਾ ਹੈ, ਆਪਣੀਆਂ ਅੱਖਾਂ ਵਿੱਚ ਗਰਦਾ ਹੁੰਦਾ ਹੈ। ਇਸ ਅੰਬਰ ਵਿੱਚ ਧਰਤੀ ਕਿਣਕੇ ਵਰਗੀ ਹੈ, ਇਸ ਅੰਬਰ ਵਿੱਚ ਧਰਤੀ ਕਿਣਕੇ ਵਰਗੀ ਹੈ, ਬੰਦਾ ਕੀ ਹੈ ਮਾਣ ਜੋ ਕਰਦਾ ਹੁੰਦਾ ਹੈ, ਬੰਦਾ ਕੀ ਹੈ ਮਾਣ ਜੋ ਕਰਦਾ ਹੁੰਦਾ ਹੈ। ਜੇ ਕੁਝ ਖਾਸ ਕਰੇ ਤਾਂ ਦੁਨੀਆ ਮੰਨੇਗੀ, ਜੇ ਕੁਝ ਖਾਸ ਕਰੇ ਤਾਂ ਦੁਨੀਆ ਮੰਨੇਗੀ, ਗੱਲਾਂ ਦੇ ਨਾਲ ਕਦ ਤੱਕ ਸਰਦਾ ਹੁੰਦਾ ਹੈ, ਗੱਲਾਂ ਦੇ ਨਾਲ ਕਦ ਤੱਕ ਸਰਦਾ ਹੁੰਦਾ ਹੈ। ਦੁਸ਼ਮਣ ਜੇਕਰ ਜਾਣੇ ਸਾਡੇ ਭੇਤਾਂ ਨੂੰ, ਦੁਸ਼ਮਣ ਜੇਕਰ ਜਾਣੇ ਸਾਡੇ ਭੇਤਾਂ ਨੂੰ, ਇਸ ਸਾਜ਼ਿਸ਼ ਵਿੱਚ ਬੰਦਾ ਕਰਦਾ ਹੁੰਦਾ ਹੈ, ਇਸ ਸਾਜ਼ਿਸ਼ ਵਿੱਚ ਬੰਦਾ ਕਰਦਾ ਹੁੰਦਾ ਹੈ। ਦਿਆਲ ਅਦਾ ਹੁੰਦੀ ਹੈ ਇਹ ਵੀ ਜੀਣੇ ਦੀ, ਦਿਆਲ ਅਦਾ ਹੁੰਦੀ ਹੈ ਇਹ ਵੀ ਜੀਣੇ ਦੀ, ਵਰਨਾ ਕੌਣ ਕਿਸੇ ਲਈ ਮਰਦਾ ਹੁੰਦਾ ਹੈ, ਵਰਨਾ ਕੌਣ ਕਿਸੇ ਲਈ ਮਰਦਾ ਹੁੰਦਾ ਹੈ। ਸੱਚ ਤੇ ਝੂਠ ਵਿਚਾਲੇ ਪਰਦਾ ਹੁੰਦਾ ਹੈ, ਪੱਥਰ ਕਦ ਪਾਣੀ ਤੇ ਤਰਦਾ ਹੁੰਦਾ ਹੈ।
ਬਹੁਤ ਬਹੁਤ।
ਬਹੁਤ ਵਧੀਆ ਹਰਦਿਆਲ ਜੀ।
ਗੀਤ ਪੇਸ਼ ਹੈ ਜੀ।
ਹਾਂਜੀ ਹਾਂਜੀ, ਆਉਣ ਦਿਓ।
ਮਾਏ ਨੀ ਰੁੱਤ ਕੋਈ ਵੀ ਰਾਸ ਨਾ ਆਈ, ਮਾਏ ਨੀ ਰੁੱਤ ਕੋਈ ਵੀ ਰਾਸ ਨਾ ਆਈ। ਜਿੰਦ ਨਿਮਾਣੀ ਮੇਰੀ ਛਿੱਟ ਚਾਨਣ ਦੀ ਤਰਹਾਈ, ਮਾਏ ਨੀ ਰੁੱਤ ਕੋਈ ਵੀ ਰਾਸ ਨਾ ਆਈ। ਸੰਦਲੀ ਹਵਾ ਮੈਨੂੰ ਵੱਢ ਵੱਢ ਖਾਵੇ, ਬਿਰਹੋਂ ਦੀ ਅੱਗ ਸੀਨੇ ਲਾਵੇ। ਸੰਦਲੀ ਹਵਾ ਮੈਨੂੰ ਵੱਢ ਵੱਢ ਖਾਵੇ, ਬਿਰਹੋਂ ਦੀ ਅੱਗ ਸੀਨੇ ਲਾਵੇ। ਕਿਸ ਨੂੰ ਕੂਕ ਸੁਣਾਵਾਂ ਸੱਜਣਾ, ਜਿੰਦ ਕਿੰਨੀ ਤੂੰ ਤੜਫਾਈ। ਮਾਏ ਨੀ ਰੁੱਤ ਕੋਈ ਵੀ ਰਾਸ ਨਾ ਆਈ, ਮਾਏ ਨੀ ਰੁੱਤ ਕੋਈ ਵੀ ਰਾਸ ਨਾ ਆਈ। ਸੂਰਜ ਕਿਰਨਾਂ ਸਭ ਨੂੰ ਵੰਡਦਾ, ਸਾਡੇ ਘਰ ਤੋਂ ਡਰਦਾ ਲੰਘਦਾ। ਸੂਰਜ ਕਿਰਨਾਂ ਸਭ ਨੂੰ ਵੰਡਦਾ, ਸਾਡੇ ਘਰ ਤੋਂ ਡਰਦਾ ਲੰਘਦਾ। ਜੋਬਨ ਦੇ ਇਸ ਸਿਖਰ ਦੁਪਹਿਰੇ, ਜੋਬਨ ਦੇ ਇਸ ਸਿਖਰ ਦੁਪਹਿਰੇ, ਸਾਥੋਂ ਤੁਰ ਗਈ ਦੂਰ ਖੁਦਾਈ। ਮਾਏ ਨੀ ਰੁੱਤ ਕੋਈ ਵੀ ਰਾਸ ਨਾ ਆਈ, ਮਾਏ ਨੀ ਰੁੱਤ ਕੋਈ ਵੀ ਰਾਸ ਨਾ ਆਈ। ਪਤਝੜ ਵੀ ਹੁਣ ਮੈਥੋਂ ਡਰਦੀ, ਪਤਝੜ ਵੀ ਹੁਣ ਮੈਥੋਂ ਡਰਦੀ, ਚਿਹਰੇ ਦੇ ਨਕਸ਼ਾਂ ਨੂੰ ਪੜ੍ਹਦੀ। ਪਤਝੜ ਵੀ ਹੁਣ ਮੈਥੋਂ ਡਰਦੀ, ਚਿਹਰੇ ਦੇ ਨਕਸ਼ਾਂ ਨੂੰ ਪੜ੍ਹਦੀ। ਕੰਗ ਵੀ ਬੜਾ ਉਦਾਸ ਹੈ ਰਹਿੰਦਾ, ਕੰਗ ਵੀ ਬੜਾ ਉਦਾਸ ਹੈ ਰਹਿੰਦਾ, ਇਹ ਕਹਿੰਦੀ ਹੈ ਤਨਹਾਈ। ਮਾਏ ਨੀ ਰੁੱਤ ਕੋਈ ਵੀ ਰਾਸ ਨਾ ਆਈ। ਜਿੰਦ ਨਿਮਾਣੀ ਮੇਰੀ ਛਿੱਟ ਚਾਨਣ ਦੀ ਤਰਹਾਈ, ਮਾਏ ਨੀ ਰੁੱਤ ਕੋਈ ਵੀ ਰਾਸ ਨਾ ਆਈ, ਮਾਏ ਨੀ ਰੁੱਤ ਕੋਈ ਵੀ ਰਾਸ ਨਾ ਆਈ, ਮਾਏ ਨੀ ਰੁੱਤ ਕੋਈ ਵੀ ਰਾਸ ਨਾ ਆਈ।
ਵਾਹ ਜੀ।
ਵਾਹ ਜੀ ਵਾਹ ਸੰਘਵੀ ਜੀ, ਬਹੁਤ ਖੂਬ, ਬਹੁਤ ਕਮਾਲ।
ਧੰਨਵਾਦ।
ਧੀਮਾਨ ਸਾਹਿਬ।
ਕੋਸ਼ਿਸ਼ ਰਹੇ, ਕੋਸ਼ਿਸ਼ ਰਹੇ ਜੁੜੇ ਰਹੀਏ ਆਪਣੇ ਦੋਸਤਾਂ ਨਾਲ, ਉਹਨਾਂ ਦੇ ਸਨੇਹ ਦੇ ਨਾਲ।
ਹੂੰ ਹੂੰ ਹੂੰ
ਕੋਸ਼ਿਸ਼ ਰਹੇ ਜੁੜੇ ਰਹੀਏ ਆਪਣੇ ਦੋਸਤਾਂ ਨਾਲ, ਉਹਨਾਂ ਦੇ ਸਨੇਹ ਦੇ ਨਾਲ, ਤਾਂ ਕਿ ਸਾਡੇ ਅੰਦਰ ਦੀ ਕੋਮਲਤਾ ਬਚੀ ਰਹਿ ਸਕੇ, ਤਾਂ ਕਿ ਸਾਡੇ ਅੰਦਰ ਕੋਈ ਰੇਗਿਸਤਾਨ ਨਾ ਬਣ ਜਾਵੇ।
ਹੂੰ
ਅੰਦਰ ਦਾ ਰੇਗਿਸਤਾਨ ਬਾਹਰ ਵੀ ਬਹੁਤ ਕੁਝ ਬਦਲ ਦਿੰਦਾ ਹੈ। ਇਸ ਲਈ ਕੋਸ਼ਿਸ਼ ਰਹੇ ਜੁੜੇ ਰਹੀਏ ਆਪਣੇ ਦੋਸਤਾਂ ਦੇ ਨਾਲ।
ਵਾਹ ਜੀ ਵਾਹ।
ਧੰਨਵਾਦ।
ਦੋਸਤਾਂ ਦੇ ਨਾਲ ਜੁੜਨ ਦੀ ਪ੍ਰੇਰਨਾ ਦਿੰਦੀ ਔਰ ਜੁੜੇ ਰਹਿਣ ਦੀ ਪ੍ਰੇਰਨਾ ਦਿੰਦੀ ਛੋਟੀ ਨਜ਼ਮ ਪਰ ਵੱਡਾ ਸੁਨੇਹਾ। ਬਹੁਤ ਬਹੁਤ ਧੰਨਵਾਦ ਧੀਮਾਨ ਸਾਹਿਬ।
Thank you, ਧੰਨਵਾਦ।
ਸਾਥੀਓ, ਸਾਹਿਤ ਸਭਾ ਜਿਹੜੀ ਹੈਗੀ ਹੈ ਉਹ ਇਸ ਗੱਲ ਲਈ ਮਸ਼ਹੂਰ ਹੈ ਸਾਡੀ ਕਿ ਇਹਨਾਂ ਦੀਆਂ ਰਚਨਾਵਾਂ ਸਮਾਜਿਕ ਸਰੋਕਾਰਾਂ ਨਾਲ ਜੁੜੀਆਂ ਹੋਈਆਂ ਨੇ।
ਹੂੰ।
ਇਹੀ ਅਸੀਂ ਸਾਹਿਤ ਤੋਂ ਆਸ ਰੱਖਦੇ ਹਾਂ ਕਿ ਉਹ ਸਮਾਜਿਕ ਸਰੋਕਾਰਾਂ ਨਾਲ ਜੁੜਿਆ ਰਹੇ, ਤੇ ਨਾਲ ਹੀ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਸਾਹਿਤ ਜਿਹੜਾ ਆ ਉਹਦੇ ਨਾਲ ਜੁੜੇ ਰਹਿਣਾ, ਪੜ੍ਹਨਾ ਜਿਹੜਾ ਬਹੁਤ ਜ਼ਰੂਰੀ ਹੈ, ਪੜ੍ਹਨਾ ਬਹੁਤ ਜ਼ਰੂਰੀ ਹੈ। ਇਹ ਸਾਡੀ ਸਾਹਿਤ ਸਭਾ ਜਿਹੜੀ ਹੈ ਇਹ ਪੜ੍ਹਦੀ ਵੀ ਹੈ ਤੇ ਆਪਣੇ ਛਪਾਉਂਦੀ ਵੀ ਹੈ। ਜਿਵੇਂ ਕਿ ਤੁਸੀਂ ਪਹਿਲਾਂ ਦੇਖਿਆ ਕਿ ਇਸ ਨੇ ਆਪਣੇ ਸਾਰੇ ਸਾਥੀ ਜਿਹੜੇ ਨੇ ਉਹਨਾਂ ਦਾ ਬਹੁਤ ਸਾਰਾ ਸਾਹਿਤ ਛਪਿਆ, ਤੇ ਪੰਜਾਬੀ ਸਾਹਿਤ ਜਿਹੜਾ ਉਹਦੇ ਨਾਲ ਜੁੜੇ ਹੋਏ ਜਿਹੜੇ ਸਾਥੀ ਨੇ ਉਹਨਾਂ ਨਾਲ ਸਿਰਫ ਇਹੀ ਦਵਾਂਗੇ ਕਿ ਅਸੀਂ ਕੇਂਦਰੀ ਸਭਾ ਦੇ ਨਾਲ ਵੀ ਜੁੜੇ ਹੋਏ ਹਾਂ, ਤੇ ਕੇਂਦਰੀ ਸਾਹਿਤ ਸਭਾ ਜਿਹੜੀ ਹੈ ਉਹ ਸਮਾਜਿਕ ਸਰੋਕਾਰਾਂ ਨਾਲ ਜੁੜੀ ਹੋਈ ਹੈ, ਤੇ ਨਾਲ ਦੀ ਨਾਲ ਪੰਜਾਬੀ ਸਾਹਿਤ, ਪੰਜਾਬੀ bhasha ਤੇ ਹੋਰ ਸਾਰੇ ਜਿਹੜੇ ਸਰੋਕਾਰ ਨੇ, ਸੱਭਿਆਚਾਰ, ਉਹਨਾਂ ਲਈ ਆਵਾਜ਼ ਬੁਲੰਦ ਕਰਦੀ ਹੈ। ਤੇ ਇਹ ਸਾਡੇ ਜਿਹੜੇ ਹੈਗੇ ਆ ਸਾਹਿਤ ਸਭਾ ਹੁਸ਼ਿਆਰਪੁਰ, ਉਹ ਵੀ ਇਹਨਾਂ ਰਸਤਿਆਂ ਤੇ ਤੁਰਦੀ ਹੈ ਤੇ ਅੱਗੇ ਤੋਂ ਤੁਰਦੀ ਰਹੇਗੀ।
ਦੇ ਸਿਰਫ ਹੁਣੇ ਨਹੀਂ, ਕਈ ਸਾਲਾਂ ਤੋਂ ਜਨਰਲ ਸਕੱਤਰ ਡਾਕਟਰ ਜਸਵੰਤ ਰਾਏ ਬਹੁਤ ਹੀ ਸੁਲਝੇ ਹੋਏ ਵਿਦਵਾਨ, ਕਹਾਣੀਕਾਰ ਔਰ ਆਲੋਚਕ ਹਨ ਔਰ ਸਾਹਿਤ ਸਭਾ ਦੀਆਂ ਕਾਰਗੁਜ਼ਾਰੀਆਂ ਔਰ ਸਾਹਿਤ ਸਭਾ ਦੇ ਜਿੰਨੇ ਕੰਮ ਹੈਗੇ, ਉਹ ਜਿੰਨੀ ਜਿੰਨੇ ਸੁਚੱਜੇ ਢੰਗ ਔਰ ਜਿੰਨੀ ਮਿਲਵਰਤਨ ਔਰ ਜਿੰਨੀ ਮੁਹੱਬਤ ਨਾਲ ਉਹ ਨਿਭਾਉਂਦੇ ਹਨ ਔਰ ਜਿਹੋ ਜਿਹਾ ਇਹਨਾਂ ਦਾ ਹਰ ਮੈਂਬਰ ਨਾਲ ਜੋ ਰਿਸ਼ਤਾ ਹੈ, ਉਹ ਸਲਾਹੁਣਯੋਗ ਹੈ।
ਮੇਰੀ ਕਵਿਤਾ ਦਾ ਸਿਰਲੇਖ ਹੈ ਮਨੁੱਖ। ਤਿੰਨ ਸ਼ਬਦ ਲੱਗੇ ਮਨੁੱਖ ਲਿਖਣ ਨੂੰ। ਅੰਗਰੇਜ਼ੀ ਵਿੱਚ ਲਿਖੀਏ ਐਮ ਏ ਐਨ ਮੈਨ, ਤਿੰਨ ਅੱਖਰ। ਹਿੰਦੀ ਵਿੱਚ ਲਿਖੀਏ ਪੁਰਸ਼, ਤਿੰਨ ਅੱਖਰ। ਇਹ ਅੱਖਰ ਸਾਨੂੰ ਕੀ ਸੰਕੇਤ ਦਿੰਦੇ ਆ? ਮਨੁੱਖ ਹੋ ਕੇ ਮਨੁੱਖ ਦੀ ਕਦਰ ਕਰੀਏ, ਮਨੁੱਖਤਾ ਨਾਲ ਫੇਰ ਕਰਮ ਕਮਾਈ ਦਾ ਜੀ, ਹਾਏ ਕਮਾਈ ਦਾ ਜੀ। ਨੰਨਾ ਆਖਦਾ ਕਰੀਏ ਨਿਸ਼ਕਾਮ ਸੇਵਾ, ਤਾਂ ਭਵ ਸਾਗਰ ਲੰਘ ਜਾਈਦਾ ਜੀ। ਖੱਖਾ ਆਖਦਾ ਸਦਾ ਖਾਮੋਸ਼ ਰਹੀਏ, ਨੂਰੀ ਭੇਦ ਨੇ ਕਿਸੇ ਨੂੰ ਦਰਸਾਈ ਦਾ ਜੀ। ਤਿੰਨੋਂ ਮਿਲ ਕੇ ਪੈਗਾਮ ਦਿੰਦੇ ਗੁਰਦਿਆਲ ਸਿੰਘਾ, ਮਨੁੱਖ ਹੋ ਕੇ ਮਨੁੱਖ ਬਣ ਜਾਈਦਾ ਜੀ, ਮਨੁੱਖ ਹੋ ਕੇ ਮਨੁੱਖ ਬਣ ਜਾਈਦਾ ਜੀ।
ਤੁਰ ਪਈਏ ਤਾਰਾ ਮੁੱਕ ਹੀ ਜਾਂਦਾ, ਤੇ ਬੈਠ ਰਿਹਾ ਨਾ ਮੁੱਕਣਾ। ਬੀਤ ਗਿਆ ਜੋ ਮੁੜ ਨਹੀਂ ਆਉਣਾ, ਤੇ ਕਿਸੇ ਮੁਕਾਮ ਨਾ ਢੁਕਣਾ। ਹਾਰ ਚਲੇ ਉਹ ਬਾਜੀ ਜੱਗ ਤੋਂ, ਜਿਹੜੇ ਬਹਿ ਗਏ ਢੇਰੀ ਢਾਹ ਕੇ। ਦਰਸ਼ਨ ਫਤਿਹ ਸਲਾਮ ਉਹਨਾਂ ਨੂੰ, ਜੋ ਮਿਹਨਤ ਕਰ ਗਏ ਚਾ ਕੇ। ਦਰਸ਼ਨ ਫਤਿਹ ਸਲਾਮ ਉਹਨਾਂ ਨੂੰ, ਜੋ ਮਿਹਨਤ ਕਰ ਗਏ ਚਾ ਕੇ। ਧੰਨਵਾਦ ਜੀ।
ਹਾਏ।